ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਮੈਂ ਤੇ ਪੰਮਾ ਗਏ ਗੇੜਾ ਲਾਉਣ, ਸਵਾਰੀ ਚੱਕੀ ਸੀਗੀ। ਸਾਡੇ ਲਾਗੇ ਪਿੰਡ ਆ ਫਤਿਹਪੁਰ, ਉੱਥੋਂ ਸੰਗਤ ਲੈ ਕੇ ਜਾਣਾ ਸੀ ਸ਼੍ਰੀ ਅਨੰਦਪੁਰ ਸਾਹਿਬ, 350ਵਾਂ ਸ਼ਹੀਦੀ ਦਿਹਾੜਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ। ਅਤੇ ਉਦੋਂ ਬਾਅਦ ਜਦੋਂ ਅਸੀਂ ਗੱਡੀ ਚੱਕੀ ਤਾਂ ਸਵਾਰੀਆਂ ਸਾਡੇ ਕੋਲ ਸੀਗੀਆਂ 25-30 ਸੰਗਤ ਦੀਆਂ, ਅਤੇ ਰਾਹ ਵਿੱਚ ਫਿਰ ਗੱਡੀ ਰੋਕ ਕੇ ਪੀਤਾ ਚਾਹ ਪਾਣੀ ਚੌਧਰੀ ਫੈਮਿਲੀ ਢਾਬੇ 'ਤੇ। ਚਾਹ ਪਾਣੀ ਪੀ ਕੇ ਤਾਂ ਅੱਖ ਫੇਰ ਥੋੜ੍ਹੀ ਜਿਹੀ ਮੇਰੀ ਤਾਂ ਪੰਮੇ ਦੀ ਤੇਜ਼ ਹੋ ਗਈ, ਅਤੇ ਚਾਹ ਪਾਣੀ ਪੀ ਕੇ ਨਾਲ ਖਾਧੇ ਇੱਕ ਇੱਕ ਬਰੈੱਡ। ਅਤੇ ਪੰਮੇ ਨੂੰ ਮੈਂ ਨਾਲ ਲੈ ਗਿਆ ਸੀ, ਮੈਂ ਕਿਹਾ ਗੇੜਾ ਲਾਉਣ ਜਾਣਾ ਆ ਆਪਾਂ, ਵੀ ਮੇਰੇ ਨਾਲ ਚੱਲ ਗੱਡੀ 'ਤੇ। ਉਹ ਕਹਿੰਦਾ ਵੀ ਚੱਲ ਜਾਂਦੇ ਹਾਂ, ਗੱਲ ਹੀ ਕੋਈ ਨਹੀਂ। ਅਸੀਂ ਫਿਰ ਦੋਨਾਂ ਨੇ ਗੱਡੀ ਸਵੇਰ ਨੂੰ 4:30 ਵਜੇ ਚੱਕੀ, ਚੱਕ ਕੇ ਤਾਂ ਪਹੁੰਚ ਗਏ ਉਹਨਾਂ ਦੇ ਟਿਕਾਣੇ 'ਤੇ, ਤਾਂ ਸੰਗਤ ਬਹਿ ਗਈ 5, 5:30 ਵਜੇ ਤਾਂ ਅਸੀਂ ਗੱਡੀ ਉੱਥੋਂ ਲਈ ਤੋਰ। ਬਾਟ ਤਕਰੀਬਨ ਸੀਗੀ 130 ਕੁ ਕਿਲੋਮੀਟਰ ਇੱਕ ਸਾਈਡ। ਅਤੇ ਜਦੋਂ ਅਸੀਂ ਫਿਰ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਜਾ ਕੇ ਬਿਰਾਜਮਾਨ ਹੋਏ ਤਾਂ ਗੱਡੀ ਰੋਕੀ ਅਤੇ ਰੌਣਕਾਂ ਐਨ ਫੁੱਲ ਲੱਗੀਆਂ ਸੀਗੀਆਂ। ਮਾਨ ਸਰਕਾਰ ਨੇ ਪੂਰਾ ਸਾਰੇ ਪਾਸੇ ਐਨ ਪ੍ਰਬੰਧ ਫੁੱਲ ਕੀਤਾ ਸੀਗਾ, ਕਿਸੇ ਵੀ ਜਾਣੀ ਕਿ ਚੀਜ਼ ਦੀ ਘਾਟ ਬਿਲਕੁਲ ਵੀ ਉੱਥੇ ਨਹੀਂ ਆਈ। ਪੂਰਾ ਡਿਸਿਪਲਨ, ਪੁਲਿਸ ਫੋਰਸ ਬਹੁਤ ਜ਼ਿਆਦਾ ਲੱਗੀ ਸੀਗੀ ਅਤੇ ਲੋਕ ਦੁਕਾਨਾਂ ਆਪੋ ਆਪਣੇ ਕੰਮ ਕਾਜ ਉੱਥੇ ਕਰਕੇ ਬੈਠੇ ਸੀ। ਬਾਕੀ ਸੰਗਤਾਂ ਦਰਸ਼ਨ ਮੇਲੇ ਕਰਨ ਜਾਂਦੀਆਂ ਸੀ। ਅਤੇ ਕੋਈ ਆਹ ਦੇਖੋ ਬੱਚਾ ਜਿਹੜਾ ਆ ਆਪਣਾ ਵਿਚਾਰਾ ਜੌਹਰ ਦਿਖਾਲ ਕੇ ਆਪਣੇ ਢਿੱਡ ਦੀ ਖਾਤਰ ਕੰਮ ਕਰਦਾ। ਲੋਕਾਂ ਨੇ ਫਲ ਫਰੂਟ, ਰੇਹੜੀਆਂ ਜੂਸ ਦੀਆਂ, ਸਾਰਾ ਕੁਛ ਐਨ ਪੂਰਾ ਮੁਕੰਮਲ ਸੀਗਾ। ਪੂਰਾ ਐਨ ਗੁਰਦੁਆਰਾ ਸਾਹਿਬ ਐਨ ਸ਼ਿੰਗਾਰਿਆ ਸੀਗਾ, ਜਾਣੀ ਕਿ ਝਿਲਮਿਲ ਝਿਲਮਿਲ ਹੋਈ ਪਈ ਸੀ। ਆਨੰਦ ਹੀ ਆਨੰਦ ਆ ਰਿਹਾ ਸੀ ਉੱਥੇ ਪਹੁੰਚ ਕੇ। ਸਾਰੇ ਪਾਸੇ ਇੱਦਾਂ ਲੱਗਦਾ ਸੀ, ਚਾਰੇ ਪਾਸੇ ਜਿੱਦਾਂ ਆਪਣੇ ਹੀ ਆ ਸਾਰੇ ਹੈਗੇ ਵੀ ਚਲੋ ਆਪਣੇ ਹੀ ਆ। ਉਦੋਂ ਬਾਅਦ ਪੰਮਾ ਕਹਿੰਦਾ ਵੀ ਭੁੱਖ ਲੱਗ ਗਈ ਆ, ਪ੍ਰਸ਼ਾਦਾ ਛਕਣਾ, ਅਤੇ ਅਸੀਂ ਲੰਗਰ ਦੀ ਲਾਈਨ 'ਚ ਲੱਗ ਕੇ ਛਕਿਆ ਪ੍ਰਸ਼ਾਦਾ ਦੋਨਾਂ ਜਾਣਿਆਂ ਨੇ। ਤਾਂ ਪ੍ਰਸ਼ਾਦਾ ਛਕ ਕੇ ਦੋ ਦੋ ਤਿੰਨ ਤਿੰਨ ਪ੍ਰਸ਼ਾਦੇ ਛਕੇ। ਪ੍ਰਸ਼ਾਦਾ ਛਕ ਕੇ ਤਾਂ ਥੋੜ੍ਹੀ ਜਿਹੀ ਸੇਵਾ ਕੀਤੀ, ਜਿੱਦਾਂ ਬਾਬੇ ਨੇ ਸਾਡੇ ਤੋਂ ਸੇਵਾ ਲਈ ਬਰਤਨ ਧੋਣ ਦੀ।
ਅਤੇ ਉਦੋਂ ਬਾਅਦ ਅਸੀਂ ਫਿਰ ਨਿਕਲ ਗਏ ਬੌਲੀ ਸਾਹਿਬ ਵੱਲਾਂ। ਪੰਮਾ ਕਹਿੰਦਾ ਵੀ ਜਲ ਛਕਣਾ ਆ, ਬੌਲੀ ਸਾਹਿਬ ਦੀਆਂ 132 ਪੌੜੀਆਂ ਥੱਲੇ ਉਤਰ ਕੇ ਜਾਣਾ ਸੀ ਅਤੇ ਥੱਕੇ ਅਸੀਂ ਉੱਦਾਂ ਪਹਿਲਾਂ ਹੀ ਸੀ, ਪਰ ਗੁਰੂ ਸਾਹਿਬ ਦੀ ਇੰਨੀ ਮਿਹਰ ਸੀ ਸਾਡੇ 'ਤੇ, ਸਾਨੂੰ ਉਹ ਬਿਲਕੁਲ ਵੀ ਥਕਾਵਟ ਮਹਿਸੂਸ ਹੋਣੋਂ ਹਟ ਗਈ ਜਦੋਂ ਅਸੀਂ ਬੌਲੀ ਸਾਹਿਬ ਦੀਆਂ ਪੌੜੀਆਂ ਥੱਲੇ ਉਤਰਨ ਲੱਗੇ। ਅਤੇ ਰਸ਼ ਬਹੁਤ ਜ਼ਿਆਦਾ ਸੀ, ਜਿੱਧਰੋਂ ਸੰਗਤ ਜਾਂਦੀ ਸੀ, ਜਿੱਧਰੋਂ ਆਉਂਦੀ ਸੀ, ਉੱਧਰ ਰਸ਼ ਘੱਟ ਹੀ ਸੀਗਾ। ਅਤੇ ਅਸੀਂ ਥੋੜ੍ਹੀ ਜਿਹੀ ਬੇਨਤੀ ਕੀਤੀ ਵੀ ਡਰਾਈਵਰ ਬੰਦੇ ਹਾਂ, ਵੀ ਸਾਨੂੰ ਜਾਣ ਦਿਓ। ਉਹ ਕਹਿੰਦੇ ਕੋਈ ਗੱਲ ਨਹੀਂ, ਆ ਜਾਓ। ਮੁੜ ਕੇ ਉੱਥੇ ਇੱਦਾਂ ਦੇ ਖੇਡਾਂ ਮੇਲੇ ਵੀ ਲੱਗੇ ਸੀਗੇ। ਕੁੜੀ ਦੇਖੋ ਸਾਹਨ ਜਿਹੇ ਦੇ ਉੱਤੇ ਵਿਚਾਰੀ ਬੈਠੀ ਆ, ਆਪਣਾ ਮਨੋਰੰਜਨ ਕਰਦੀ ਆ, ਪਰ ਸਾਹਨ ਨੇ ਇਹਨੂੰ ਸੁੱਟ ਦੇਣਾ ਆ ਥੱਲੇ। ਸੋ ਇੱਦਾਂ ਦੇ ਇਹ ਖੇਡਾਂ ਮੇਲੇ ਤਾਂ ਲਾਏ ਹੁੰਦੇ ਆ ਮੇਲਿਆਂ ਵਿੱਚ, ਜਿਹੜੇ ਬੱਚੇ ਹੁੰਦੇ ਆ ਕਿਸੇ ਵੇਲੇ ਉਹ ਥੋੜ੍ਹਾ ਜਿਹਾ ਇੱਦਾਂ ਮਹਿਸੂਸ ਕਰਨ ਲੱਗ ਪੈਂਦੇ ਆ ਵੀ ਅਸੀਂ ਜਿੱਦਾਂ ਸਾਨੂੰ ਪਰੇਸ਼ਾਨੀ ਜਿਹੀ ਆ ਗਈ, ਤਾਂ ਕਰਕੇ ਉਹ ਇਹ ਮੇਲਿਆਂ ਵਿੱਚ ਬੱਚਿਆਂ ਦਾ ਆਕਰਸ਼ਿਤ ਕਰਨ ਲਈ ਖੇਡਾਂ ਮੇਲੇ ਲੱਗੇ ਹੁੰਦੇ ਆ। ਅਤੇ ਫਿਰ ਬੱਚਿਆਂ ਦਾ ਧਿਆਨ ਉੱਧਰ ਨੂੰ ਪੈ ਜਾਂਦਾ, ਫਿਰ ਥੋੜ੍ਹੇ ਟਾਈਮ ਵੱਲ ਫਿਰ ਆਪਣੇ ਮਾਂ ਪਿਓ ਦੇ ਨਾਲ ਤੁਰ ਪੈਂਦੇ ਆ। ਅਤੇ ਉਦੋਂ ਬਾਅਦ ਅਸੀਂ ਫਿਰ ਤੁਰਦੇ ਤੁਰਦੇ ਘੁੰਮਦੇ ਘੁਮਾਉਂਦੇ ਬੱਸ ਵੱਲ ਨੂੰ ਆਉਂਦੇ ਸੀ, ਤਾਂ ਅਚਾਨਕ ਸਾਨੂੰ ਬਾਬਾ ਜੀ ਦੀ ਗੱਡੀ ਪਿੱਛਿਓਂ ਆਉਂਦੀ ਟੱਕਰੀ ਅਤੇ ਬਾਬਾ ਜੀ ਦੇ ਵੀ ਦਰਸ਼ਨ ਮੇਲੇ ਸਾਨੂੰ ਐਨ ਪੂਰੀ ਵਧੀਆ ਢੰਗ ਨਾਲ ਹੋਏ। ਅਤੇ ਗੁਰਿੰਦਰ ਸਿੰਘ ਢਿੱਲੋਂ ਜੀ, ਬਾਬਾ ਜੀ, ਉਹਨਾਂ ਦੇ ਦਰਸ਼ਨ ਮੇਲੇ ਕੀਤੇ। ਗੱਡੀ ਆ ਗਈ ਕਾਲੇ ਰੰਗ ਦੀ, ਉਹ ਦੇਖੋ, ਮੈਂ ਕਿਹਾ ਬੱਲੇ ਬੱਲੇ, ਆਹ ਤਾਂ ਨਜ਼ਾਰੇ ਬੱਝ ਗਏ, ਸੋਨੇ 'ਤੇ ਸੁਹਾਗੇ ਵਾਲਾ ਕੰਮ ਹੋ ਗਿਆ। ਮੁੜ ਕੇ ਪੰਮੇ ਨੂੰ ਮੈਂ ਕਿਹਾ ਵੀ ਆਪਾਂ ਹੁਣ ਬੱਸ ਵੱਲ ਨੂੰ ਨਹੀਂ ਜਾਣਾ, ਬਾਬਾ ਜੀ ਚੱਲੇ ਆ ਸਟੇਜ 'ਤੇ, ਆਪਾਂ ਮਗਰ ਮਗਰ ਹੀ ਰਹਿਣਾ ਆ, ਹੁਣ ਵੀਡੀਓ ਮੂਹਰੇ ਜਾ ਕੇ ਬਣਾ ਕੇ ਲਿਆਉਣੀ। ਫਿਰ ਆਹ ਦੇਖੋ, ਅਸੀਂ ਸਟੇਜ ਦੇ ਐਨ ਮੂਹਰੇ ਚੱਲ ਗਏ, ਜਾ ਕੇ ਵੀਡੀਓ ਸ਼ੂਟ ਕੀਤੀ ਮੂਹਰੇ ਜਾ ਕੇ ਆਪ। ਸਿਕਿਉਰਿਟੀ ਗਾਰਡ ਮੈਂ ਕਿਹਾ ਜੇ ਰੋਕਣਗੇ, ਪੰਮਾ ਕਹਿੰਦਾ ਆਪਾਂ ਨੂੰ ਕਿਹੜਾ ਕੁਛ ਕਹਿਣ ਲੱਗੇ, ਮੁੜ ਆਵਾਂਗੇ। ਅਸੀਂ ਤੁਰੇ ਗਏ ਤਾਂ ਪਰ ਸਾਨੂੰ ਕਿਸੇ ਨੇ ਰੋਕਿਆ। ਆਹ ਸੀਗੀ ਸਟੇਜ ਜਿਹੜੀ ਉੱਥੇ ਮਾਨ ਸਾਹਿਬ ਨੇ ਸਟੇਜ ਆਪਣੀ ਸਜਾਈ ਸੀ, ਸਟੇਜ ਦਾ ਪ੍ਰਬੰਧ ਕੀਤਾ ਸੀ। ਆਹ ਸਟੇਜ ਆ ਉੱਥੇ ਮੇਨ। ਉਦੋਂ ਬਾਅਦ ਪੰਮਾ ਕਹਿੰਦਾ ਵੀ ਭੁੱਖ ਲੱਗ ਗਈ ਆ, ਪ੍ਰਸ਼ਾਦਾ ਫੇਰ ਛਕਣਾ ਆ। ਉੱਥੇ ਵੀ ਲੰਗਰ ਲੱਗਾ ਸੀ ਸਟੇਜ ਦੇ ਨਾਲ ਹੀ, ਲੰਗਰ 'ਚ ਅਸੀਂ ਫੇਰ ਬਹਿ ਗਏ, ਇੱਕ ਇੱਕ ਪ੍ਰਸ਼ਾਦਾ ਉੱਥੋਂ ਫੇਰ ਛਕਿਆ ਅਤੇ ਫੇਰ ਸਾਡਾ ਢਿੱਡ ਐਨ ਫੁੱਲ ਜਿਹਾ ਹੋ ਗਿਆ। ਅਤੇ ਫੇਰ ਮੈਂ ਕਿਹਾ ਪ੍ਰਸ਼ਾਦਾ ਛਕ ਕੇ ਚੱਲਦੇ ਹਾਂ। ਨਾਲੇ ਉੱਥੇ ਨਾਲ ਜਲੇਬੀਆਂ ਸੀ, ਮਟਰ ਪਨੀਰ ਸੀ, ਦੋ ਤਿੰਨ ਤਰ੍ਹਾਂ ਦੀ ਸਬਜ਼ੀ ਸੀ, ਐਨ ਪੂਰਾ ਓਕੇ ਰਿਪੋਰਟ ਹੋ ਗਈ। ਤਾਂ ਉਦੋਂ ਬਾਅਦ ਫਿਰ ਪ੍ਰਸ਼ਾਦਾ ਛਕ ਕੇ ਅਸੀਂ ਬੱਸ ਵੱਲ ਨੂੰ ਤਿਆਰੀ ਖਿੱਚ ਲਈ। ਉੱਧਰੋਂ ਸੰਗਤ ਵੀ ਆ ਗਈ ਸੀ, ਉਹਨਾਂ ਦਾ ਫੋਨ ਆ ਗਿਆ ਸੀ ਵੀ ਬੱਸ ਕੋਲ ਆ ਜਾਓ, ਵੀ ਹੁਣ ਜਾਣਾ ਆ ਬਾਬਾ ਬੁੱਢਾ ਜੀ ਦੇ। ਫਿਰ ਅਸੀਂ ਬਾਬੇ ਬੁੱਢਣ ਸ਼ਾਹ ਦੇ ਗਏ, ਗੱਡੀ ਉੱਧਰ ਨੂੰ ਖਿੱਚਤੀ। ਪਹਿਲਾਂ ਕੀਰਤਪੁਰ ਵੀ ਗਏ, ਉੱਥੇ ਵੀ ਨਤਮਸਤਕ ਹੋਏ, ਜਾ ਕੇ ਦਰਸ਼ਨ ਮੇਲੇ ਕੀਤੇ। ਅਤੇ ਸਾਡਾ ਦਿਨ ਜਿੱਦਾਂ ਕਿ ਐਨ ਪੂਰਾ ਜਿੱਦਾਂ ਚੰਗੇ ਕਰਮ ਕੀਤੇ ਹੁੰਦੇ ਆ, ਇੱਦਾਂ ਸਾਨੂੰ ਮਹਿਸੂਸ ਹੋਇਆ ਬਈ ਐਨ ਪੂਰੇ ਵਧੀਆ ਕਰਮ ਕੀਤੇ ਜਿਹੜਾ ਗੁਰੂ ਪੀਰਾਂ ਦੀ ਧਰਤੀ ਦੇ ਉੱਤੇ ਸਾਨੂੰ ਅੱਜ ਆਉਣ ਦਾ ਮੌਕਾ ਮਿਲਿਆ। ਐਨ ਪੂਰਾ ਪਾਣੀ ਦਾ ਪ੍ਰਬੰਧ ਮਾਨ ਸਾਹਿਬ ਨੇ ਜਾਣੀ ਕਿ ਕੋਈ ਕਸਰ ਨਹੀਂ ਛੱਡੀ ਸੀਗੀ। ਥਾਂ ਥਾਂ 'ਤੇ ਆਪਣਾ ਪੈਖਾਨੇ, ਪੀਣ ਵਾਲਾ ਪਾਣੀ, ਸਭ ਕਾਸੇ ਦੀ ਪੂਰੀ ਸਹੂਲਤ ਸੀਗੀ ਜੀ। ਪੂਰੀ ਪੁਲਿਸ ਫੋਰਸ, ਪੂਰੀ ਸੁਰੱਖਿਆ, ਸਾਰੀਆਂ ਵੱਡੀਆਂ ਮੰਨੀਆਂ ਪਰਮੰਨੀਆਂ ਹਸਤੀਆਂ, ਮੰਤਰੀ ਸੰਤਰੀ ਸਾਰੇ ਉੱਥੇ ਆ ਰਹੇ ਆ। ਹਜੇ ਇੱਕ ਦੋ ਦਿਨ ਹੋਰ ਉੱਥੇ ਇੱਦਾਂ ਹੀ ਇਹ ਚੱਲਣਾ ਆ, ਦਿਹਾੜਾ ਮਨਾਉਣਾ ਆ। ਅਤੇ ਅਸੀਂ ਫਿਰ ਤੁਰਦੇ ਤੁਰਦੇ ਗੱਡੀ ਵੱਲ ਨੂੰ ਵੱਧਦੇ ਗਏ ਅਤੇ ਜਾ ਕੇ ਬਹਿ ਗਏ ਫਿਰ ਆਪਣੀ ਗੱਡੀ ਵਿੱਚ। ਉੱਧਰੋਂ ਸੰਗਤ ਵੀ ਕਹਿੰਦੇ ਅਸੀਂ ਆਉਂਦੇ ਹਾਂ ਤੁਰ ਕੇ ਵੀ ਸਾਡੀਆਂ ਲੱਤਾਂ ਦੁਖਦੀਆਂ। ਮੈਂ ਕਿਹਾ ਗੁਰੂ ਘਰ ਆਣ ਕੇ ਲੱਤਾਂ ਦੁਖਣ ਦੀ ਨਾ ਗੱਲ ਕਰਿਆ ਕਰੋ, ਮੁੜ ਕੇ ਆਰਾਮ ਹੀ ਕਰਨਾ ਆ, ਕੋਈ ਚੱਕਰ ਨਹੀਂ ਹੈਗਾ। ਇੱਕ ਦਿਨ ਇਹ ਜਿੱਦਾਂ ਕਹਿੰਦੇ ਤਪੱਸਿਆ ਹੀ ਹੁੰਦੀ ਆ। ਅਸੀਂ ਗੱਲਾਂ ਬਾਤਾਂ ਕੀਤੀਆਂ ਕਰਕੇ ਤਾਂ ਉੱਧਰੋਂ ਸੰਗਤ ਵੀ ਆ ਗਈ, ਤਾਂ ਫਿਰ ਅਸੀਂ ਪਹੁੰਚ ਗਏ ਬਾਬੇ ਬੁੱਢਣ ਸ਼ਾਹ ਜੀ ਦੇ। ਉੱਥੇ ਅਸੀਂ ਸੰਗਤ ਚੱਲ ਗਈ ਮੱਥਾ ਟੇਕਣ, ਅਸੀਂ ਬਾਹਰੋਂ ਹੀ ਮੱਥਾ ਟੇਕਿਆ ਬਾਬੇ ਨੂੰ। ਤਾਂ ਅਸੀਂ ਮਾੜਾ ਜਿਹਾ ਜੰਗਲ ਵਿੱਚ, ਮੈਂ ਕਿਹਾ ਪੰਮੇ ਆ ਜਾ ਕੱਢ ਆਈਏ ਗੇੜੀ, ਉੱਥੇ ਦੇਖ ਕੇ ਆਉਂਦੇ ਹਾਂ ਕੀ ਹਿਸਾਬ ਕਿਤਾਬ ਆ। ਵੀ ਪਹਾੜੀ ਏਰੀਆ ਵੱਲ ਨੂੰ ਆਇਆਂ ਨੂੰ ਬਹੁਤ ਟਾਈਮ ਹੋ ਗਿਆ, ਤਕਰੀਬਨ ਸਾਲ ਹੀ ਹੋ ਗਿਆ। ਅਤੇ ਉੱਥੇ ਅਸੀਂ ਦੇਖਿਆ ਵੀ ਪਹਾੜੀਆਂ ਦੇ ਉੱਤੇ ਐਨ ਘਰ ਇੱਕ ਦੋ ਕੁ ਥੱਲੇ ਡਿੱਗੇ ਵੀ ਸੀਗੇ, ਵੀ ਜਾਣੀ ਕਿ ਉੱਥੇ ਦਾ ਜੀਵਨ ਆ ਜਿਹੜਾ ਹੈਗਾ ਮੁਸ਼ਕਿਲ ਹੀ ਆ। ਉੱਦਾਂ ਆਪਣਾ ਜਿਹੜਾ ਇਹ ਥਾਂ ਆ ਪੰਜਾਬ ਆ, ਇਹ ਇੱਕ ਕਿਸਮ ਦਾ ਸੋਨਾ ਹੀ ਆ। ਉੱਥੇ ਬਹੁਤ ਮੁਸ਼ਕਿਲ ਦੇ ਨਾਲ ਲੋਕ ਗੁਜ਼ਾਰਾ ਕਰਦੇ ਆ, ਕਿਉਂਕਿ ਰਹਿਣਾ ਤਾਂ ਪੈਂਦਾ ਹੀ ਆ, ਜਾਣੀ ਕਿ ਇੱਕ ਕਿਸਮ ਦਾ ਜਾਨ ਤਲੀ 'ਤੇ ਹੀ ਰਹਿੰਦੀ ਆ। ਦੇਖੋ ਘਰ ਆ ਜਿਹੜਾ ਐਨ ਪਹਾੜੀ ਦੀ ਨੁੱਕਰ 'ਤੇ ਆ, ਇਹ ਪਤਾ ਨਹੀਂ ਕਿਹੜੇ ਵੇਲੇ ਕੁਛ ਵੀ ਹੋ ਸਕਦਾ। ਪਰਮਾਤਮਾ ਦੇ ਆਸਰੇ ਹੀ ਆ, ਬਾਬਾ ਬੁੱਢਣ ਸ਼ਾਹ ਜੀ ਦੇ ਆਸਰੇ 'ਤੇ ਬੈਠੇ ਆ। ਅਤੇ ਬਾਕੀ ਜਿੱਥੇ ਪਰਮਾਤਮਾ ਰੱਖੇ ਉੱਥੇ ਰਹਿਣਾ ਪੈਂਦਾ ਆ, ਕਿਸੇ ਦਾ ਇਹਦੇ ਵਿੱਚ ਨਹੀਂ ਜ਼ੋਰ ਚੱਲਦਾ। ਮਾੜਾ ਮੋਟਾ ਪਹਾੜੀ ਦੀ ਉੱਥੇ ਵੀਡੀਓ ਬਣਾਈ ਅਸੀਂ ਦੋਨਾਂ ਜਾਣਿਆਂ ਨੇ, ਲੁਤਫ ਲਿਆ ਮਾੜਾ ਮੋਟਾ। ਅਤੇ ਉਦੋਂ ਬਾਅਦ ਸੰਗਤ ਦਾ ਫੋਨ ਆ ਗਿਆ ਵੀ ਅਸੀਂ ਗੱਡੀ ਕੋਲ ਆ ਗਏ ਹਾਂ, ਆ ਜਾਓ ਮਿੱਤਰੋ, ਡਰਾਈਵਰ ਵੀਰੋ। ਅਸੀਂ ਫੇਰ ਚੱਲ ਗਏ ਗੱਡੀ ਕੋਲ। ਮੈਂ ਕਿਹਾ ਚੱਲ ਉਹ ਪੰਮਿਆ। ਅਤੇ ਉਦੋਂ ਬਾਅਦ ਪਹਿਲਾਂ ਪੰਮਾ ਕਹਿੰਦਾ ਵੀ ਆਪਾਂ ਮਾੜਾ ਜਿਹਾ ਜਲ ਦੇਖ ਕੇ ਆਉਣਾ ਆ, ਵੀ ਜਿਹੜਾ ਉੱਥੋਂ ਪਿੱਛੋਂ ਆਪਣਾ ਕੁੱਲੂ ਮਨਾਲੀ ਤੋਂ ਪਾਣੀ ਜਿਹੜਾ ਆਉਂਦਾ ਬਰਫ਼ ਦਾ ਖੁਰ ਖੁਰ ਕੇ, ਜਿਹੜਾ ਸਤਲੁਜ ਦਰਿਆ ਬਣਦਾ ਆ, ਉੱਧਰ ਵੀ ਅਸੀਂ ਮੈਂ ਕਿਹਾ ਚੱਲ ਕੋਈ ਨਾ ਗੇੜਾ ਮਾਰ ਆਉਂਦੇ ਹਾਂ। ਅਤੇ ਪਹਿਲਾਂ ਅਸੀਂ ਇੱਦਾਂ ਵੀਡੀਓ ਸ਼ੂਟ ਕਰਦੇ ਰਹੇ, ਘੁੰਮਦੇ ਘੁਮਾਉਂਦੇ ਰਹੇ, ਨਜ਼ਾਰੇ ਲੈਂਦੇ ਰਹੇ।
ਅਤੇ ਗੱਲਾਂ ਇੱਕ ਦੂਜੇ ਨਾਲ ਕਰੀ ਗਏ, ਗੱਪਾਂ ਮਾਰੀ ਗਏ, ਤਾਂ ਯਾਨੀ ਕਿ ਦਿਨ ਇੱਦਾਂ ਲੰਘਿਆ, ਸਾਨੂੰ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ 5 ਵੱਜ ਗਏ। ਆਹ 5 ਵਜੇ ਦਾ ਟਾਈਮ ਆ। ਮੁੜ ਕੇ ਫਿਰ ਪੰਮਾ ਕਹਿੰਦਾ ਲੱਤਾਂ ਥੱਕ ਗਈਆਂ ਵੀ ਆਹ ਪੈਪਾਂ ਦੇ ਨਾਲ ਹੀ ਝੂਟ ਝੂਟ ਕੇ ਚੱਲ ਜਾਂਦੇ ਹਾਂ। ਮੈਂ ਕਿਹਾ ਡਿੱਗ ਨਾ ਪਈਂ ਪਤੰਦਰਾ, ਸਿੱਧਾ ਹੀ ਉਹ ਦੇਖ ਵਿੱਚ ਜਾਣਾ। ਠੰਡ ਅੱਗੇ ਹੀ ਬਹੁਤ ਆ, ਪਾਣੀ ਉੱਤੋਂ ਠੰਡਾ ਆ, ਤਾਂ ਮੁੜ ਕੇ ਆਕੜ ਅਕੜਾਉਣ ਵਾਲਾ ਕੰਮ ਹੋ ਜਾਣਾ ਪੰਮਿਆ, ਵੀ ਹਿਸਾਬ ਹਿਸਾਬ ਨਾਲ ਹੀ ਚੱਲਦੇ ਆ। ਪਰ ਪੰਮਾ ਕਿੱਥੇ ਟਲਦਾ ਸੀਗਾ, ਪੰਮਾ ਤਾਂ ਪੈਲਾਂ ਪਾਉਂਦਾ ਫਿਰਦਾ ਸੀ ਪੂਰੀਆਂ। ਮਨੋਰੰਜਨ ਕਰਨ ਗਏ ਸੀਗੇ, ਬਾਕੀ ਬਾਬੇ ਦੇ ਮੂਹਰੇ ਗਲਤੀਆਂ ਮੰਨਣ ਗਏ ਸੀਗੇ। ਗਲਤੀਆਂ ਫਲਤੀਆਂ ਮੰਨੀਆਂ ਬਾਬਾ ਜੀ ਤੋਂ, ਵੀ ਗਲਤੀਆਂ ਦਾ ਇਨਸਾਨ ਪੁਤਲਾ ਆ, ਸਾਨੂੰ ਕਰ ਦਿਓ ਮਾਫ। ਇੱਦਾਂ ਹੀ ਦਰਸ਼ਨ ਮੇਲੇ ਆਪਣੇ ਦਰਸ਼ਨ ਦੀਦਾਰੇ ਕਰਾਉਂਦੇ ਰਹੋ ਕਿਤੇ ਕਿਤੇ। ਡਰਾਈਵਰਾਂ ਦਾ ਤੁਹਾਨੂੰ ਪਤਾ ਹੀ ਆ ਬਈ ਜਿੱਥੇ ਸੰਗਤ ਲੈ ਜਾਵੇ ਉੱਥੇ ਵਿਚਾਰਿਆਂ ਨੂੰ ਜਾਣਾ ਪੈਂਦਾ ਆ, ਸਾਡੇ ਵਰਗਿਆਂ ਨੂੰ। ਡਿਊਟੀ ਆ ਭਾਈ, ਕੀ ਕਰੀਏ। ਬਾਕੀ ਆ ਪਾਣੀ ਜਿਹੜਾ ਐਨ ਪੂਰਾ ਹਰੇ ਰੰਗ ਦਾ ਪਾਣੀ, ਸਾਫ ਸੁਥਰਾ, ਪੂਰੀ ਬਰਫ਼ ਹੀ ਇਕੱਲੀ ਘੁਲ ਘੁਲ ਕੇ ਆਉਂਦੀ ਆ। ਠਰਿਆ ਪਿਆ ਸੀ ਪਾਣੀ। ਇੱਥੇ ਲੋਕੀ ਜਿੱਦਾਂ ਨਹਾਉਂਦੇ ਨੂੰਦੇ ਵੀ ਆ, ਅਤੇ ਬਾਕੀ ਜਿੱਦਾਂ ਜਿਹੜਾ ਨਹਾਉਂਦੇ ਸ਼ੈਂਪੂ ਦੀਆਂ ਪੁੜੀਆਂ ਪਾੜੀਆਂ ਮਾੜਾ ਮੋਟਾ ਗੰਦ ਗੁੰਦ ਪਾ ਹੀ ਦਿੰਦੇ ਆਪਣੇ ਲੋਕ, ਪਰ ਉਹ ਸਫਾਈ ਰੱਖਣੀ ਚਾਹੀਦੀ ਸਹੀ ਮਾਇਨੇ ਵਿੱਚ। ਜਿੰਨਾ ਕੁਦਰਤ ਦੀ ਦੇਖੋ ਕਿੰਨੀ ਸਫਾਈ ਆ, ਕੁਦਰਤ ਆਪਣੀ ਸਫਾਈ ਆਪ ਰੱਖਦੀ ਆ, ਪਰ ਇਨਸਾਨ ਨਹੀਂ ਆਪਣੀ ਸਫਾਈ ਆਪ ਰੱਖਦਾ। ਇਨਸਾਨ ਜਿਹੜਾ ਸਵਾਰਥੀ ਆ, ਇਹ ਬਸ ਓਨੇ ਕੁ ਥਾਂ ਦੀ ਸਫਾਈ ਰੱਖਦਾ ਜਿੱਥੇ ਉਹਨੇ ਰਹਿਣਾ ਹੁੰਦਾ। ਜਿੱਥੇ ਥੋੜ੍ਹੇ ਟਾਈਮ ਲਈ ਜਾਣਾ ਹੁੰਦਾ, ਉੱਥੇ ਉਹ ਕਾਗਜ਼, ਰੈਪਰ, ਇੱਦਾਂ ਦਾ ਖੇਹ ਸਵਾਹ ਆਪਣਾ ਵਾਧੂ ਮਾਲ ਸਿੱਟ ਕੇ ਆ ਜਾਂਦਾ ਆ। ਸੋ ਜਿੱਥੇ ਵੀ ਤੁਸੀਂ ਜਾਣਾ ਕੁਦਰਤੀ ਥਾਂ ਦੇਖਣ, ਕੁਦਰਤ ਦਾ ਨਜ਼ਾਰਾ ਲੈਣ, ਉੱਥੇ ਸਫਾਈ ਬਹੁਤ ਜ਼ਿਆਦਾ ਜ਼ਰੂਰੀ ਆ। ਅਤੇ ਉਦੋਂ ਬਾਅਦ ਫਿਰ ਅਸੀਂ ਫੇਰ ਉੱਥੋਂ ਚਾਲੇ ਪਾ ਲਏ। ਮੈਂ ਕਿਹਾ ਪੰਮਿਆ ਆ ਜਾ ਚੱਲੀਏ ਹੁਣ, ਟਾਈਮ ਵੀ ਉੱਧਰੋਂ ਸੂਰਜ ਵੀ ਢਾਲੇ ਪਿਆ ਸੀਗਾ। ਬਾਟ ਸਾਡੀ 100 ਘੱਟੋ ਘੱਟ 20-30 ਕਿਲੋਮੀਟਰ ਸੀਗੀ। ਉਦੋਂ ਬਾਅਦ ਫੇਰ ਅਸੀਂ ਬੱਸ ਦੇ ਕੋਲ ਆਣ ਕੇ ਖੜ੍ਹ ਗਏ ਅਤੇ ਸੰਗਤ ਨੂੰ ਉਡੀਕਣ ਲੱਗ ਪਏ। ਵਿੱਚ ਹੀ ਉੱਦਾਂ ਇੱਕ ਵਾਰ ਅਸੀਂ ਚਾਹ ਦਾ ਲੰਗਰ ਫੇਰ ਛਕਿਆ। ਮੈਂ ਕਿਹਾ ਜਦ ਤੀਕ ਸੰਗਤ ਆਉਂਦੀ, ਜਦ ਤੀਕ ਚਾਹ ਛਕ ਆਉਂਦੇ ਹਾਂ। ਫੇਰ ਸੰਗਤ ਸਾਰੀ ਬਹਿ ਗਈ ਤਾਂ ਗੱਡੀ ਅਸੀਂ ਖਿੱਚਤੀ ਆਪਣੇ ਵੱਲ ਨੂੰ। ਅਤੇ ਰਸ਼ ਬਹੁਤ ਆਪਣਾ ਗੁਰਦੁਆਰਾ ਸਾਹਿਬ ਮੂਹਰੇ ਇੰਨਾ ਕੁ ਜ਼ਿਆਦਾ ਰਸ਼ ਸੀ, ਫੋਰਸ ਬਹੁਤ ਲੱਗੀ ਸੀ, ਪਰ ਦੁਨੀਆ ਵੀ ਉੱਥੇ ਬਹੁਤ ਜ਼ਿਆਦਾ ਜਾਂਦੀ ਆ ਬਈ, ਪੂਰੀ ਪਿਆਰ ਆ ਗੁਰੂਆਂ ਪੀਰਾਂ ਨਾਲ ਸਾਰੀ ਸੰਗਤ ਦਾ। ਬਾਕੀ ਆਹ ਫੇਰ ਆ ਗਿਆ ਮੈਂ ਐਂਡ 'ਤੇ ਪਿੰਡ ਆਪਣੇ। ਹਨੇਰਾ ਬਹੁਤ ਜ਼ਿਆਦਾ ਹੋ ਗਿਆ ਸੀਗਾ, 10:30 ਵੱਜ ਗਏ ਸੀ। ਇੰਨਾ ਕੁ ਸੀਗਾ ਸਾਡਾ ਇੱਕ ਦਿਨ ਦਾ ਟੂਰ। ਬਾਕੀ ਧੰਨਵਾਦ ਸਾਰਿਆਂ ਦਾ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਲਾਈਕ ਕਰਿਓ ਅਤੇ ਕਮੈਂਟਾਂ ਵਿੱਚ ਕੁਛ ਨਾ ਕੁਛ ਜ਼ਰੂਰ ਲਿਖਿਆ ਕਰੋ। ਬਾਕੀ ਇੱਦਾਂ ਹੀ ਪਿਆਰ ਦਿੰਦੇ ਰਹੋ, ਤੁਹਾਡੇ ਪਿਆਰ ਸਦਕਾ ਹੀ ਆ। ਸਾਰੇ ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ ਜੀ ਸਾਰਿਆਂ।